ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਹਾਂ arjun novo 655। ਆਪਣੇ ਨਾਲ ਵੀਰਾ ਹੈਗਾ ਰਾਜਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ RanJodh ਜੀ, ਤੁਹਾਡਾ ਸਾਡੀ ਡੀਲਰਸ਼ਿਪ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੋ ਸਾਡੇ ਤੇ ਸੇਵਾ ਦਾ ਮੌਕਾ ਦਿੱਤਾ।
ਠੀਕ ਠਾਕ ਬਾਈ ਜੀ? ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਬਾਈ ਜੀ।
ਹਾਂਜੀ
ਇਹਦੇ ਬਾਰੇ ਸਾਨੂੰ ਦਿਓ ਪੂਰੀ ਨੌਲੇਜ ਅੱਗੇ ਤੋਂ ਲੈ ਕੇ ਪਿੱਛੇ ਤੱਕ ਵੀ ਇਹ ਟਰੈਕਟਰ ਦੇ ਵਿੱਚ ਕੀ ਫੀਚਰ ਆ, ਕਿੰਨੀ ਹਾਰਸ ਪਾਵਰ ਆ, ਹਨਾ, ਸਾਰਾ ਕੁਝ ਸਾਨੂੰ ਇਹਦੇ ਬਾਰੇ ਦੱਸੋ ਜੀ।
ਬਾਈ ਜੀ, ਇਹ ਕੰਪਨੀ ਦਾ ਮਹਿੰਦਰਾ ਦਾ ਬਹੁਤ ਪਾਪੂਲਰ ਮਾਡਲ ਆ 655, ਜੋ ਕਿ CRDI engine ਦੇ ਵਿੱਚ ਆ, ਜੋ ਕਿ ਦੱਸਣ ਦੇ ਮੁਤਾਜ ਤੇ ਕੋਈ ਹੈ ਹੀ ਨਹੀਂ ਗਲਤ ਜੇ ਕਹੀਏ ਇਹਨੂੰ, ਕਿਉਂਕਿ ਇਹ ਪਹਿਲਾਂ ਤੋਂ ਮਹਿੰਦਰਾ ਕੰਪਨੀ 2006 ਤੋਂ 5 ਤੋਂ ਜੋ ਗੱਡੀਆਂ ਦੇ ਵਿੱਚ ਇੰਜਨ ਆਪਣਾ ਮਹਿੰਦਰਾ ਆ ਰਿਹਾ CRDI, ਪਹਿਲਾਂ ਚੱਲੀ ਹੋਈ ਜਿਹੜੀ ਟੈਕਨੋਲੋਜੀ ਉਹੀ ਇਹਨਾਂ ਦੇ ਵਿੱਚ ਆ ਰਹੀ ਆ।
ਠੀਕ ਆ ਜੀ, 655, ਹਾਂਜੀ, ਠੀਕ ਆ ਵੀਰੇ। ਹਾਂਜੀ ਹਾਂਜੀ ਹਾਂਜੀ, ਠੀਕ ਆ ਵੀਰੇ। ਵੀ ਜੋ ਕਾਰਾਂ 'ਚ ਉਹਨਾਂ ਨੇ ਪਾਸ ਕਰਿਆ ਉਹ
ਹਾਂਜੀ, ਪਹਿਲਾਂ ਚੀਜ਼ਾਂ ਚੱਲੀਆਂ ਹੋਈਆਂ ਜੋ ਕਿ ਆਪਣੇ ਮਹਿੰਦਰਾ ਦੇ ਦੱਸਣ ਦੀ ਕੋਈ ਮੁਤਾਜ ਹੈ ਹੀ ਨਹੀਂ ਵੀ CRDI ਨਵੀਂ ਤਕਨੀਕ ਆ, ਇਹ ਤਾਂ ਪੁਰਾਣੀ ਚੱਲੀ ਹੋਈ ਤਕਨੀਕ ਆ।
ਸਹੀ ਗੱਲ ਆ ਵੀਰੇ। ਹਾਂ, ਕਿਉਂਕਿ ਇਹਨਾਂ ਦੀ ਆਪਦੀਆਂ ਹੀ ਕਾਰਾਂ ਨੇ, ਆਪਦਾ ਹੀ ਸਾਰਾ ਕੁਛ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਮਾਡਲ ਹੈ ਜੀ ਇਹ। 655, 755, 605 ਸਾਰੇ ਹੀ ਆਪਣੇ ਮਾਡਲ ਪੂਰੇ ਵਿਕ ਰਹੇ ਨੇ ਅੱਜ ਦੇ ਟਾਈਮ।
ਠੀਕ ਆ ਵੀਰੇ। ਇਹ ਵੀਰੇ ਕਿੰਨੀ ਹਾਰਸ ਪਾਵਰ ਪ੍ਰੋਡਿਊਸ ਕਰੂਗਾ ਜੀ?
ਇਹ 65 HP ਦੇ ਵਿੱਚ ਹੈ ਜੀ।
65 HP ਦੇ ਵਿੱਚ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਵੀਰੇ, ਠੀਕ। ਤੇ ਇਹਦੇ ਆਪਣੇ ਪੰਪ ਵਗੈਰਾ ਇਹਦਾ ਸਿਸਟਮ ਫਿਰ ਉਹ ਤਾਂ ਦੂਜਾ ਹੀ ਹੋਣਾ, CRD ਦਾ ਦੂਜਾ ਆ ਗਿਆ ਹਨਾ।
ਉਹ CRDI। ਹਾਂਜੀ ਹਾਂਜੀ ਹਾਂਜੀ, CRDI engine ਆ ਵੀਰ ਜੀ।
ਇਹਦੇ ਵੀਰੇ CRD ਦੇ ਵਿੱਚ ਫਿਰ ਜੇ ਆਪਾਂ ਦੇਸੀ ਭਾਸ਼ਾ 'ਚ ਪਿੰਡਾਂ ਵਾਲੀ 'ਚ ਗੱਲ ਕਰ ਲਈਏ, ਜਿਵੇਂ ਆਪਣੇ ਦੂਜੇ ਟਰੈਕਟਰਾਂ ਦਾ ਪੰਪ ਆਪਾਂ ਕਹਿ ਦਿੰਦੇ ਸੀ, ਇਹਦੇ ਫਿਰ ਜੇ ਕਈਆਂ ਵੀਰਾਂ ਨੂੰ ਤਾਂ ਪਤਾ ਵੀ ਹੋਊ ਇਹਦੇ 'ਚ ਕੀ ਸਿਸਟਮ ਆ ਜਾਂਦਾ।
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਇਹਦੇ ਵਿੱਚ ਇੱਕ ਸਮਝ ਲਓ ਇੰਜੈਕਟਰ ਤੇ ਮੋਟਰ ਵਾਲਾ ਸਿਸਟਮ ਹੈ ਜੀ।
ਮੋਟਰ ਮਤਲਬ ਤੇਲ ਟੈਂਕੀ 'ਚੋਂ ਉਹ ਸਿੱਧਾ ਹੀ ਭੇਜਦੀ ਹੈ ਜੀ।
ਹਾਂਜੀ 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 ਹਾਂਜੀ, ਇੰਜੈਕਟਰ ਜਿਵੇਂ ਫੁਹਾਰਾ ਕਰਦੇ ਨੇ ਪਿਸਟਨਾਂ ਦੇ ਉੱਪਰ ਤੇ ਉਹਦੇ ਕਰ।
ਠੀਕ ਆ ਵੀਰੇ, ਵੀ ਉਹ ਸਿੱਧਾ ਹੀ ਚੱਲਦਾ ਕੰਮ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੇ 'ਚ ਟਾਇਰ ਸਾਈਜ਼ ਵੀਰ ਜੀ ਕਿਹੜਾ ਆ ਜਾਊਗਾ ਜੀ?
ਇਹਦੇ ਵਿੱਚ ਜੀ ਜਿਵੇਂ ਫਰੰਟ ਵਾਲਾ ਟਾਇਰ 9 5 24 ਦਾ ਆਉਂਦਾ ਜੀ।
9 5 24 ਜੀ,
ਹਾਂਜੀ, ਰੀਅਰ ਟਾਇਰ 16 9 28 ਦਾ ਆਉਂਦਾ ਜੀ।
16 9 28।
ਹਾਂਜੀ, ਬਾਕੀ ਮੇਨ ਗੱਲ ਜਿਵੇਂ ਆਮ ਕੰਪਨੀਆਂ ਦੇ ਵਿੱਚ ਜਿਵੇਂ ਫਰੰਟ ਮਰਗਾੜ ਨਹੀਂ ਆਉਂਦੇ, ਇਹ ਕੰਪਨੀ ਦੇ ਆਪਣੇ ਅਲੱਗ ਤੇ ਨਾਲ ਹੀ ਆਉਂਦੇ ਨੇ, ਪੂਰੇ ਸਟਰੋਂਗ ਵੀ ਜੀ।
ਠੀਕ ਆ ਵੀਰੇ। ਹਾਂਜੀ, ਨਹੀਂ ਆਉਂਦੇ। ਇਹ ਹੈ ਵੀ ਪੂਰੇ ਸਟਰੋਂਗ ਆ, ਦੇਖੋ ਪਤਲੇ ਜਿਹੇ ਨਹੀਂ ਹੈਗੇ, ਟੁੱਟ ਜਾਣਗੇ।
ਫਰੰਟ ਪਲੇਟਾਂ ਜੋ ਕਿ ਇਹਦੀਆਂ ਨਾਲ ਕੰਪਨੀ ਨੂੰ ਲੱਗਿਆ ਚੁੱਲ੍ਹਾ ਗ੍ਰਿਲ ਕੰਪਲੀਟ, ਇਹ ਕੋਈ ਐਕਸਟਰਾ ਚਾਰਜ ਨਹੀਂ ਇਹਦਾ, ਇਹ ਨਾਲ ਹੀ ਲੱਗਿਆ ਮਿਲੂਗਾ ਜੀ।
ਇਹ ਨਾਲ ਹੀ ਮਿਲਣਗੇ ਜੀ। ਠੀਕ ਆ ਵੀਰੇ, ਇਹ ਵੀ ਨਾਲ ਹੀ ਮਿਲੂ ਜੀ।
ਹਾਂਜੀ, ਨਾਲ ਹੀ ਨਾਲ ਵੀ ਕੰਪਨੀ ਦਾ ਹੁੱਡ ਲੱਗਾ ਹੋਇਆ ਉੱਪਰ ਵੀ ਜੀ।
ਠੀਕ ਆ ਵੀਰ ਜੀ, ਠੀਕ ਆ, ਠੀਕ ਆ ਵੀਰੇ। ਉਹ ਕੰਪਨੀ ਦਾ ਮਤਲਬ ਇਹ ਸਾਰੇ ਪਾਰਟ ਆਪਾਂ ਨੂੰ ਨਾਲ ਮਿਲਣਗੇ।
ਹਾਂ ਹਾਂਜੀ ਹਾਂਜੀ, ਇਹ ਸਾਰੇ ਨਾਲ ਮਿਲਣਗੇ, ਇਹ ਨਹੀਂ ਵੀ ਕੋਈ ਇਹਦਾ ਐਕਸਟਰਾ ਤੁਹਾਡੇ ਤੋਂ ਚਾਰਜ ਲਿਆ ਜਾਵੇਗਾ ਇਹ।
ਠੀਕ ਆ ਵੀਰੇ। ਵੀ ਇਹ ਨਹੀਂ ਵੀ ਜਾ ਕੇ ਕਿਸਾਨ ਵੀਰ ਨੇ ਟਰੈਕਟਰ ਚਲਾਉਣਾ ਵੀ ਉਹਨੂੰ ਵੇਟ ਲਵਾਉਣਾ ਪਊ, ਛਤਰੀ ਲਵਾਉਣੀ ਪਊ, ਵੀ ਸਾਰਾ ਕੁਝ ਲੱਗਿਆ ਲਗਾਇਆ ਕੰਪਨੀ ਦਊ ਜੀ।
ਹਾਂ ਹਾਂਜੀ, ਕੋਈ ਜਿਵੇਂ ਕੁਛ ਨਹੀਂ ਲਗਵਾਉਣ ਦੀ ਲੋੜ, ਲੱਗਿਆ ਲਵਾਇਆ ਮਿਲੇਗਾ ਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਤੇ ਇਹਦੇ ਵਿੱਚ ਜੀ ਗੇਅਰ ਦੀਆਂ ਸਪੀਡਾਂ ਕਿਹੜੀਆਂ ਕਿਹੜੀਆਂ ਆ ਗਈਆਂ ਜੀ?
ਇਹਦੇ ਵਿੱਚ ਜੀ ਹਾਈ ਲੋ ਮੀਡੀਅਮ ਦੇ ਵਿੱਚ ਮਿਲੂਗਾ ਤੁਹਾਨੂੰ।
ਨਾ ਨਾ ਉੱਪਰ ਚੱਲ ਜਾਓ, ਹਾਈ ਲੋ ਤੇ ਮੀਡੀਅਮ ਉਧਰ ਆ ਗਿਆ।
ਹਾਂਜੀ, ਮੀਡੀਅਮ।
ਠੀਕ ਹੈ ਜੀ,
ਹਾਂਜੀ, ਬਾਕੀ ਮੇਨ ਗੱਲ ਇਹਦੇ ਵਿੱਚ ਸ਼ਟਲ ਵੀ ਮਿਲੇਗਾ ਤੁਹਾਨੂੰ।
ਸ਼ਟਲ। ਠੀਕ ਆ ਵੀਰੇ,
ਹਾਂਜੀ, ਚੇਂਜਰ ਦੇ ਵਿੱਚ ਮਿਲੂਗਾ ਤੁਹਾਨੂੰ।
ਠੀਕ ਆ ਵੀਰੇ। ਵੀ ਇੱਧਰ ਇਹਦੀਆਂ ਫਿਰ ਕਿੰਨੀਆਂ ਸਪੀਡਾਂ ਆ ਗਈਆਂ ਜੀ?
ਹਾਂਜੀ, ਇਹਦੀਆਂ 15 ਬਾਈ 15 ਆ ਗਈਆਂ ਜੀ।
15 ਬਾਈ 15।
ਹਾਂਜੀ।
ਮੈਂ ਕਹਿੰਦਾ ਸਪੀਡਾਂ ਹੀ ਬਹੁਤ ਇਹਦੀਆਂ ਹਨ।
ਹਾਂਜੀ, ਸਪੀਡਾਂ ਬਹੁਤ ਆ ਜੀ ਇਹਦੇ ਵਿੱਚ।
ਇੱਧਰ ਪੰਜ ਗੇਅਰ ਆ ਗਏ ਹਨਾ।
ਹਾਂਜੀ ਹਾਂਜੀ, ਇੱਧਰ ਪੰਜ ਆ ਗਏ, ਉਧਰ ਤਿੰਨ ਸਪੀਡਾਂ ਆ ਗਈਆਂ, ਜਿਵੇਂ ਆਮ ਆਪਣੇ ਜੱਟ ਭਾਸ਼ਾ ਦੇ ਵਿੱਚ ਹਾਈ ਲੋ ਮੀਡੀਅਮ ਆ ਜਿਵੇਂ ਕਹਿ ਦਿੰਦੇ ਆਪਾਂ, ਉਹ ਚੀਜ਼ ਇਹਦੇ ਵਿੱਚ ਹੈ ਜੀ।
ਠੀਕ ਆ। ਜੱਟ ਭਾਜਾ, ਹਾਂ, ਹਾਈ ਲੋ। ਬਾਕੀ ਇਹ ਤਾਂ ਜਿਵੇਂ ਤੁਸੀਂ ਇੱਧਰ ਪੰਜ ਆ ਤੇ ਇਸ ਹਿਸਾਬ ਨਾਲ ਤਾਂ ਤੋਰਾ ਘੱਟ ਤੋਂ ਘੱਟ ਵੀ ਹੋ ਜਾਂਦਾ।
ਬਹੁਤ ਘੱਟ ਤੋਂ ਘੱਟ ਬਾਈ ਜੀ, ਜਿਵੇਂ ਕੋਈ ਵੀ ਤੁਸੀਂ ਸੁਪਰ ਸੀਡਰ ਤੇ ਕਿਸੇ ਵੀ ਇੰਪਲੀਮੈਂਟ ਤੇ ਲਾਉਣਾ, ਜਿਹੜੇ ਮਰਜ਼ੀ ਗੇਅਰ ਦੇ ਵਿੱਚ ਇਹਨੂੰ ਤੁਸੀਂ ਚਲਾ ਸਕਦੇ ਆ।
ਹਾਂਜੀ ਹਾਂਜੀ। ਠੀਕ ਆ।
ਬਾਕੀ ਮੇਨ ਵਾਧਾ ਜੋ ਕਿ ਇਹ ਕੰਪਨੀ ਨੇ ਇਹਦੇ ਵਿੱਚ ਡੀਜੀ ਸੈਂਸ ਆਉਂਦਾ 4G।
DG sense 4G, ਇਹਦਾ ਵੀਰ ਜੀ ਕੀ ਮਤਲਬ ਹੁੰਦਾ?
ਹਾਂਜੀ, ਇਹਦਾ ਮਤਲਬ ਆ ਵੀਰ ਜੀ, ਜੇ ਟਰੈਕਟਰ ਦੇ ਵਿੱਚ ਕੋਈ ਵੀ ਆਪਣਾ ਕਿਤੇ ਵੀ ਚੱਲ ਰਿਹਾ ਤੇ ਉਹ ਆਪਾਂ ਨੂੰ ਦੱਸੂਗਾ ਵੀ ਆਪਾਂ ਇਹਦੇ ਵਿੱਚ ਲੋਕੇਸ਼ਨ ਵੀ ਲਾ ਸਕਦੇ ਹਾਂ, ਜਿਵੇਂ ਆਪਾਂ ਵੀ ਮੋਗੇ ਦੇ ਵਿੱਚ ਜੇ ਬਾਹਰ-ਬਾਹਰ ਚਲਾਉਣਾ ਲੋਕਲ, ਜੇ ਮੋਗੇ ਤੋਂ ਬਾਹਰ ਜਾਊਗਾ ਟਰੈਕਟਰ ਕਿਤੇ ਵੀ, ਤੁਹਾਨੂੰ ਸਾਇਰਨ ਆਏਗਾ ਫੋਨ ਦੇ ਉੱਤੇ ਵੀ ਤੁਹਾਡੀ ਜੋ ਕਿ ਲੋਕੇਸ਼ਨ ਤੋਂ ਬਾਹਰ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ। ਠੀਕ ਆ ਵੀਰੇ। ਇਹ ਆਪਣੇ ਫੋਨ ਨਾਲ ਅਟੈਚ ਹੋ ਜਾਊ।
ਫੋਨ ਦੇ ਨਾਲ ਅਟੈਚ ਹੁੰਦਾ ਜੀ।
ਇਹ ਚੀਜ਼ ਐਕਸਟਰਾ ਲਵਾਉਣੀ ਪਊ ਜਾਂ ਆਪਣੇ ਵਿੱਚ ਹੀ ਆਊ?
ਨਾ, ਵਿੱਚ ਹੀ ਆਊਗੀ। ਇਹ ਤੁਹਾਡਾ ਮੋਬਾਈਲ ਨੰਬਰ ਅਸੀਂ ਵਿੱਚ ਐਡ ਕਰ ਦੇਣਾ, ਤੁਹਾਡਾ ਕੋਈ ਵੀ ਫੋਨ ਦਾ ਇੱਕ ਨੰਬਰ ਵਿੱਚ ਐਡ ਹੋ ਜਾਏਗਾ, ਉਹਦੇ ਨਾਲ ਡੀਜੀ ਸੈਂਸ ਤੇ ਤੁਹਾਡਾ ਟਾਈ ਅਪ ਹੋ ਜਾਊਗਾ ਟਰੈਕਟਰ ਨਾਲ।
ਅੱਛਾ ਜੀ। ਠੀਕ ਹੈ ਜੀ। ਵੀ ਇਹ ਕੰਪਨੀ ਵੱਲੋਂ ਲੱਗਾ ਲਗਾਇਆ ਹੀ ਆਊਗਾ, ਕਿਉਂਕਿ ਇਹ ਗੱਲ ਮੈਂ ਤਾਂ ਪੁੱਛੀ, ਕਈ ਟਰੈਕਟਰਾਂ ਦੇ ਬਾਅਦ ਵਿੱਚ ਲੱਗਦੀ, ਉਹਦੇ ਫਿਰ ਉਹ ਐਕਸਟਰਾ ਪੈਸੇ ਚਾਰਜ ਹਨਾ ਕਰਦੇ ਆ।
ਇਹ ਲੱਗਿਆ ਲਗਾਇਆ ਜਾਵੇ। ਹਾਂਜੀ ਹਾਂਜੀ, ਨਹੀਂ ਨਹੀਂ, ਇਹ ਨਾਲ ਹੀ ਲੱਗਿਆ ਲਗਾਇਆ। ਹਾਂਜੀ, ਨਾ ਨਾ, ਕੋਈ ਇਹਦਾ ਚਾਰਜ ਐਕਸਟਰਾ ਨਹੀਂ ਵੀਰ ਜੀ, ਵਿੱਚ ਹੀ ਆਊਗਾ ਜੀ।
ਵੀ ਇਹ ਵਿੱਚ ਹੀ ਆਊਗਾ ਹਨਾ। ਠੀਕ ਆ ਵੀਰੇ, ਠੀਕ ਆ। ਆ ਜਾਓ, ਆਪਾਂ ਲਿਫਟ ਦੀ ਗੱਲ ਕਰ ਲਈਏ ਇਹਦੀ, ਪਿੱਛੋਂ ਵੀ ਦਿਖਾ ਦਿੰਦੇ ਨਾਲੇ ਆਪਣੇ ਕਿਸਾਨ ਵੀਰਾਂ ਨੂੰ।
ਹਾਂਜੀ, ਜੋ ਆਪਣੇ ਕੰਪਨੀ ਨੇ ਬਾਕੀ ਟਰੈਕਟਰ ਵੀ ਆਪਾਂ ਚਲੋ ਕਿਸੇ ਬਾਰੇ ਕੀ ਕਹਿਣਾ, ਸਭ ਤੋਂ ਵੱਧ ਕੰਪੈਸਿਟੀ ਵਾਲਾ ਟਰੈਕਟਰ ਹੈ ਇਹ।
ਹਾਂਜੀ ਹਾਂਜੀ, ਕਿਸੇ ਨੂੰ ਲਿਫਟ ਦੇ ਵਿੱਚ ਹੀ।
ਮਹਾ ਲੈਫਟ ਆ ਰਹੀ ਹੈ ਜੀ, 28 ਕੁਆਂਟਲ ਦੀ।
ਠੀਕ ਆ ਵੀਰੇ। ਮਾਂ ਲੈ ਆਪਣੇ ਨਾਲ ਦਿਖਾ ਦੇ ਵੀ।
ਆਹ ਦੇਖੋ ਜੀ, ਮਹਾ ਲੈਫਟ ਇਹਦੇ ਵਿੱਚ ਆਊਗੀ।
ਠੀਕ ਆ ਵੀਰੇ।
ਸੈਂਸਿੰਗ ਬਹੁਤ ਜ਼ਿਆਦਾ ਹੈ ਲੈਫਟ ਦੀ।
ਠੀਕ ਆ ਜੀ, ਡਬਲ ਸੈਂਸਿੰਗ ਆ ਗਈ।
ਆਹ ਦੇਖੋ, ਡਬਲ ਸੈਂਸਿੰਗ ਵਾਲਾ ਜੀ। ਤੇ ਜੋ ਕਿ ਇਹਦੀਆਂ ਲਿੰਕਾਂ ਲੁੰਕਾਂ ਲੋਅਰ ਸਭ ਕੁਝ ਇਹਦਾ ਹੈਵੀ ਇੰਪਲੀਮੈਂਟ, ਪੂਰੇ ਆਰਾਮਦਾਇਕ ਵੀ ਕੋਈ ਦਿੱਕਤ ਨਾ ਆਵੇ ਤੁਹਾਨੂੰ।
ਠੀਕ ਆ ਵੀਰੇ। ਪੂਰੀਆਂ ਨਿੱਗਰ ਆ, ਕਿਉਂਕਿ ਜਦੋਂ ਤੁਸੀਂ ਕਹਿੰਦੇ ਵੀ ਕਪੈਸਿਟੀ ਜ਼ਿਆਦੀ ਆ ਤੇ ਫਿਰ ਹੈਵੀ ਕਰਨਾ ਹੀ ਸੀ ਇਹਨਾਂ ਹਨਾ।
ਪੂਰਾ ਪੂਰਾ ਹੈਵੀ ਦੇ ਵਿੱਚ। ਹਾਂਜੀ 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 ਹਾਂਜੀ, ਨਾਲ ਹੀ ਨਾਲ ਵੀਰ ਜੀ, ਸਭ ਕੁਝ ਨਾਲ ਹੀ ਆਉਂਦਾ ਇਹਦੇ।
ਤੇ ਇਹ ਡਿਸਟ੍ਰੀਬਿਊਟਰ ਵੀਰੇ ਨਾਲ ਹੀ ਮਿਲੂ ਆਪਾਂ ਨੂੰ? ਠੀਕ ਆ ਵੀਰੇ, ਠੀਕ ਆ। ਇਹ ਆਪਣਾ ਆ ਗਿਆ ਬਾਕਸ।
ਰਿਵਰਸ ਪੀਟੀਓ ਮਿਲੂਗੀ ਤੁਹਾਨੂੰ ਇਹਦੇ ਵਿੱਚ।
ਅੱਛਾ, ਰਿਵਰਸ ਪੀਟੀਓ।
ਹਾਂਜੀ ਹਾਂਜੀ,
ਤੇ ਪੀਟੀਓ ਦੇ ਵੀਰੇ ਚੱਕਰ ਕਿਹੜੇ ਕਿਹੜੇ ਆਪਾਂ ਨੂੰ ਇਹਦੇ ਚ?
ਇਹ ਚ 540 ਤੇ ਰਿਵਰਸ ਹੀ ਮਿਲੂਗਾ ਜੀ। ਹਾਂਜੀ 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 ਹਾਂਜੀ।
540 ਦੇ ਰਿਵਰਸ। ਠੀਕ ਆ ਵੀਰ ਜੀ, ਠੀਕ ਆ। ਇਹ ਆਪਣੇ ਇਹਦਾ ਗੇਅਰ ਆ ਗਿਆ ਪੀਟੀ। ਇਹ ਕਾਹਦਾ ਲੀਵਰ ਆ ਗਿਆ ਵੀਰੇ ਆਹ ਵਾਲਾ?
ਕਿਹੜਾ ਜੀ? ਇਹ ਪੀਟੀਓ ਵਾਲਾ ਲੀਵਰ ਆ ਗਿਆ ਜੀ।
ਅੱਛਾ ਜੀ, ਉਹ ਵੀ ਕੰਪਨੀ ਨੇ ਪੂਰਾ ਸੋਚ ਸਮਝ ਕੇ ਨਾ ਵੀ ਡਰਾਈਵਰ ਦੀ ਜਮਾਂ ਹੱਥ ਦੇ ਕੋਲ ਸਾਰਾ ਕੁਝ ਦਿੱਤਾ ਹੋਇਆ।
ਹਾਂਜੀ ਹਾਂਜੀ, ਪੂਰਾ ਸੋਚ ਸਮਝ ਕੇ ਵੀਰ ਜੀ। ਮੈਂ ਕਹਿੰਦਾ ਬਹੁਤ ਆਰਾਮਦਾਇਕ ਆ ਵੀ, ਐ ਨਹੀਂ ਵੀ ਸਾਰਾ ਦਿਨ ਟਰੈਕਟਰ ਚਲਾਊਗਾ ਕੋਈ ਸੇਕ ਆਊਗਾ ਇਹਦੇ ਤੇ।
ਹਾਂ, ਪੂਰਾ ਮਤਲਬ ਟਰੈਕਟਰ ਪੈਕ ਆ ਸਾਰਾ।
ਹਾਂਜੀ, ਬਹੁਤ ਬਹੁਤ ਕੰਫਰਟੇਬਲ ਆ ਜੀ, ਖੁੱਲਾ ਰੱਖ ਕੇ ਕੰਪਨੀ ਨੇ ਬਣਾਇਆ ਹੋਇਆ ਮਾਡਲ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਵੀ ਟਰੈਕਟਰ ਦਾ ਪਲੇਟਫਾਰਮ ਵੀ ਚੜਨ ਚੁੜਨ ਨੂੰ ਨਾ ਦੋਨੋਂ ਸਾਈਡ ਆਪਣੇ ਫੜ ਕੇ ਹਨਾ ਆ ਗਏ, ਲੀਵਰ ਵਗੈਰਾ ਸਾਰਾ ਕੁਝ ਹੱਥ।
ਹਾਂਜੀ, ਬਹੁਤ ਆਰਾਮਦਾਇਕ, ਦੇਖੋ ਤੁਸੀਂ ਬੈਠ ਕੇ। ਹਾਂਜੀ ਹਾਂਜੀ
ਹੋਰ ਗੱਲ ਵੀਰ ਜੀ ਇਹਦੀ ਬਹੁਤ ਵਧੀਆ ਲੱਗਦੀ, ਜਿਵੇਂ ਉੱਪਰੋਂ ਬੈਠਿਆ ਮੈਂ ਆਪਣੀ ਕੋਈ ਵੀ ਚੀਜ਼ ਡਿੱਗ ਪਏ, ਮੈਂ ਕਹਿੰਦਾ ਕਿਤੇ ਥੱਲੇ ਜਾਣੀ ਨਹੀਂ।
ਹਾਂਜੀ, ਨਾ ਨਾ ਜੀ,
ਸਾਰਾ ਟਰੈਕਟਰ ਪੂਰਾ ਹਨਾ ਉਹ।
ਬਹੁਤ ਖੁੱਲਾ ਡੁੱਲਾ ਵੀ, ਆਮ ਟਰੈਕਟਰ ਵਾਂਗੂ ਨਹੀਂ ਵੀ ਜਗ੍ਹਾ ਹੈ ਨਹੀਂ ਰੱਖਣ ਲਈ ਇਹਦੇ ਕੋਈ ਵੀ ਚੀਜ਼।
ਮੈਂ ਕਹਿੰਦਾ ਇੱਥੇ ਤਾਂ ਭਾਵੇਂ ਆਪਾਂ 20 ਲੀਟਰ ਦੀ can ਵੀ ਰੱਖ ਲਈਏ।
ਹਾਂਜੀ, ਕੋਈ ਪਾਣੀ ਵਾਲਾ ਵਾਟਰ ਕੂਲਰ ਵੀ ਬੰਦਾ ਰੱਖ ਸਕਦਾ ਜੇ ਆਪਾਂ ਚਲਾਉਂਦੇ ਸੁਬਾਹ ਤੋਂ ਲੈ ਕੇ ਡਰਾਈਵਰ ਸ਼ਾਮ ਤੱਕ।
ਹਾਂ, ਬਹੁਤ ਜ਼ਿਆਦਾ ਖੁੱਲਾ ਡੁੱਲਾ।
ਤੂੜੀ ਵਾਲੇ ਰੀਪਰ ਤੇ ਚੱਲਦਾ, ਕਿਸੇ ਵੀ ਇੰਪਲੀਮੈਂਟ ਤੇ ਚੱਲਦਾ।
ਬਾਕੀ ਕਈ ਕਿਸਾਨ ਵੀਰ ਨਾ ਟਰੈਕਟਰ ਲੈ ਕੇ ਬਾਅਦ ਚੋਂ ਕੈਬਨ ਕੂਬਨ ਲਾਉਣਾ, ਮੈਂ ਕਹਿੰਦਾ ਇਹਦੀ ਦਿੱਕਤ ਕੋਈ ਆਉਣੀ ਨਹੀਂ।
ਬਾਕੀ ਬਾਈ ਜੀ ਆਪਣੇ ਨਾ ਮੇਨ ਕੰਪਨੀ ਨੇ ਜਿਹੜਾ ਇੱਕ 4 ਵੀਲ ਦੀ ਸ਼ਾਫਟ ਚੱਲਦੀ ਹੈ ਥੱਲੇ।
ਹਾਂਜੀ, ਮੈਨੂੰ ਲਗਾ ਦਿੱਤਾ
ਉਹ ਆਮ ਟਰੈਕਟਰਾਂ ਦੇ ਵਿੱਚ ਬਹੁਤ ਟਰੈਕਟਰਾਂ ਕੰਪਨੀਆਂ ਨੇ ਕਵਰ ਨਹੀਂ ਲਗਾਇਆ।
ਹਾਂ,
ਇਹਦੇ ਦੇਖਿਓ ਵੀ ਇਹਦੇ ਵਿੱਚ ਕਵਰ ਵੀ ਵਿੱਚ ਵੀ ਸੇਫ ਰੱਖ ਕੇ ਚੱਲੇ ਹੋਏ ਆ।
ਪੂਰਾ ਕਵਰ। ਹਾਂ, ਹੈ ਵੀ ਲੋਹੇ ਦਾ ਪੂਰਾ ਨਿੱਗਰ।
ਹਾਂਜੀ ਹਾਂਜੀ, ਨਿੱਗਰ ਜੀ ਪੂਰਾ।
ਟਰੈਕਟਰ ਨੂੰ ਕੱਲੀ ਕੱਲੀ ਚੀਜ਼ ਪੂਰੀ ਬਰੀਕੀ ਨਾਲ ਨਾ ਸੋਚ ਸਮਝ ਕੇ ਹਨਾ।
ਹਾਂਜੀ ਹਾਂਜੀ, ਬਾਕੀ 6 ਸਾਲ ਦੀ ਵਾਰੰਟੀ ਹੈ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਠੀਕ ਹੈ ਜੀ।
ਇਹ ਆ ਗਿਆ ਆਪਣਾ।
ਟੌਪ ਮਾਡਲ ਡੀਜੀ ਸੰਸ ਦੇ ਵਿੱਚ ਆ ਰਿਹਾ।
ਠੀਕ ਹੈ ਜੀ।
ਬਾਕੀ ਇਹ ਜੇ ਟਰੈਕਟਰ ਆਪਾਂ ਊਂ ਵੀ ਕੋਈ ਵੀ ਕੰਪਨੀ ਦਾ ਖਰੀਦਦੇ ਆ, ਉਹਨਾਂ ਤੋਂ ਜਿਵੇਂ ਫਰੰਟ ਵੇਟ ਆਪਾਂ ਅਲੱਗ ਤੋਂ ਲੈਂਦੇ ਆ, ਇਹਦੀ ਕੋਸਟ ਤੁਹਾਨੂੰ ਪਤਾ ਹੀ ਆ।
ਹਾਂਜੀ ਵੀਰੇ। ਹਾਂਜੀ, ਫਰੰਟ ਵੇਟ ਲਾ ਲਓ, ਛਤਰੀ ਲਾ ਲਓ, ਆਹ ਲਾ ਲਓ।
ਹਾਂਜੀ, ਆਹ ਲਾ ਲਓ, ਮਰਗਾੜ ਲਾ ਲਓ, ਸਾਰਾ ਕੁਛ ਹੀ ਸਮਾਨ ਐਕਸਟਰਾ ਪੈਂਦਾ ਹੈ।
ਮੈਂ ਕਹਿੰਦਾ ਵੀ ਜ਼ਿਆਦਾ ਨਹੀਂ, ਜੇ ਕੰਪਨੀ ਦੇ ਜੇ ਆਪਾਂ ਇਹ ਚੀਜ਼ਾਂ ਲਈਏ, ਜਿਵੇਂ ਤੁਸੀਂ ਕਹਿੰਦੇ ਇਹਨਾਂ ਦੇ ਉੱਪਰ ਉਹ ਸੀਰੀਜ਼ ਉਹ ਲੱਗੀ ਹੁੰਦੀ ਨੰਬਰ, ਜੇ ਆਪਾਂ ਕੰਪਨੀ ਦਾ ਇਹ ਸਾਰਾ ਸਮਾਨ ਲਈਏ ਤੇ ਮੈਨੂੰ ਲੱਗਦਾ ਵੀ 60-70 ਹਜ਼ਾਰ ਦਾ ਸਮਾਨ ਹੋਣਾ, ਕਾਫੀ ਫਰਕ ਪੈ ਜਾਂਦਾ ਹਨਾ।
ਹਾਂਜੀ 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 ਹਾਂਜੀ, ਸਾਰਾ ਕੁਛ ਲੱਗਾ। ਹਾਂਜੀ, ਕਾਫੀ ਫਰਕ ਪੈ ਜਾਂਦਾ ਜੀ। ਹਾਂਜੀ, ਬਾਕੀ ਮੇਨ ਗੱਲ ਆ ਵੀਰ ਜੀ, ਜੇ ਤੁਸੀਂ ਸੁਬਾਹ ਤੋਂ ਜਿਵੇਂ ਆਪਣੇ ਗਾਂਹ ਝੋਨੇ ਮੌਕੇ 'ਤੇ ਪਲਾਵਾਂ ਦਾ ਟਰੈਕਟਰ ਚੱਲਦਾ, ਬੰਦੇ ਦਾ ਵਾਰ-ਵਾਰ ਗੇਅਰ ਬਦਲਣਾ, ਕਲੱਚ ਨੱਪਣਾ, ਜਿਵੇਂ ਕੋਈ ਥੱਕ ਜਾਂਦਾ ਬੰਦਾ, ਥਕਾਵਟ, ਇਹ ਇੱਕ ਸ਼ਟਲ ਤੋਂ ਹੀ ਕੰਮ ਲੈਣਾ ਬਸ।
ਤੇ ਹਾਂਜੀ ਹਾਂਜੀ ਹਾਂਜੀ, ਥੱਕ ਜਾਂਦਾ ਸਿੱਧਾ ਇਹਦੇ ਤੋਂ ਹਨਾ।
ਉਹ ਜਿਹੜੇ ਗੇਅਰ 'ਚ ਉੱਧਰੋਂ ਜਾਂਦਾ, ਸਿਰੇ ਤੋਂ ਲੈ ਕੇ ਆਪਾਂ ਪਲਾਉ ਚੱਕਣੇ ਆ, ਉਹਦੇ ਬਾਅਦ ਫੇਰ ਸ਼ਟਲ ਨਾਲ ਚੇਂਜ ਕਰਨਾ, ਫੇਰ ਵੀ ਉਧਰੋਂ ਕੋਈ ਜ਼ਿਆਦਾ ਛੇੜਨ ਦੀ ਲੋੜ ਨਹੀਂ ਆਪਾਂ ਨੂੰ, ਜਿਹੜੇ ਗੇਅਰ 'ਚ ਅੱਗੇ ਆ ਉਸ 'ਚ ਹੀ ਬੈਕ ਹੋ ਜਾਏਗਾ।
ਵੀ ਉਧਰੋਂ ਲੀਵਰ ਚੇਂਜ ਕਰਨ ਦੀ ਜ਼ਰੂਰਤ। ਦਿਨੋਂ ਦਿਨ ਨਾ ਕੰਪਨੀ ਬਹੁਤ ਸੋਧਾਂ ਕਰ ਰਹੀ।
ਹਾਂਜੀ ਹਾਂਜੀ ਹਾਂਜੀ,
ਇੱਕ ਹਿਸਾਬ ਦੀ ਵੀਰੇ ਇਹਨੂੰ ਆਪਾਂ ਟਰੈਕਟਰ ਨਹੀਂ ਕਹਿ ਹੀ ਕਾਰ ਸਕਦੇ ਹਾਂ ਹਨਾ, ਵੀ ਸਾਰੇ ਫੰਕਸ਼ਨ ਆ ਹੀ ਕਾਰ ਵਾਲੇ ਗਏ, ਵੀ ਚਲਾਉਣ ਦੇ ਵਿੱਚ ਵੀ ਸਹੂਲਤ ਉੱਦਾਂ ਸਮੂਥ ਸਾਰਾ ਹਨਾ ਜਮਾਂ ਵੈਲਾ।
ਕਰ ਸਕਦੇ ਕਰ ਸਕਦੇ, ਹਾਂਜੀ, ਕਰ ਸਕਦੇ, ਹਾਂਜੀ ਹਾਂਜੀ ਹਾਂਜੀ
ਆਪਾਂ ਇੰਜਨ ਦੇ ਵੀ ਦਰਸ਼ਨ ਕਰਵਾ ਦਈਏ।
ਹਾਂਜੀ ਹਾਂਜੀ, ਬਹੁਤ ਵਧੀਆ ਜਾਲੀ ਜਿਹੜੀ ਕੰਪਨੀ ਨੇ ਕੰਪਲੀਟ ਲਾ ਕੇ ਰੱਖੀ ਹੈ। ਕੋਈ ਵੀ ਆਪਣੇ ਘੱਟਾ ਕਰਦੀ ਜਾਂਦੇ, ਇਹਨੂੰ ਉਤਾਰੋ, ਸਾਫ਼ ਕਰਕੇ ਫੇਰ ਲਗਾ ਦਿਓ, ਕੋਈ ਚੱਕਰ ਨਹੀਂ।
ਠੀਕ ਆ ਵੀਰੇ, ਵੀ ਮਿੱਟੀ ਘੱਟੇ ਤੋਂ ਮੈਂ ਕਹਿੰਦਾ ਇਹਦੇ ਨਾਲ ਆਪਣੇ ਰੇਡੀਏਟਰ ਦੀ ਮਿਆਦ ਹੀ ਬਹੁਤ ਵੱਧ ਜਾਣੀ ਜੀ।
ਹਾਂਜੀ ਹਾਂਜੀ, ਸੁੱਕਾ ਬਹੁਤ ਜ਼ਿਆਦਾ ਸੁੱਕਾ ਏਅਰ ਕਲੀਨਰ ਇਹਦੇ ਵਿੱਚ ਆਮ ਜਿਹੜਾ ਆਪਣਾ ਪਹਿਲਾਂ ਤੋਂ ਚੱਲਦਾ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ
ਇਹ ਵੀ ਪੂਰਾ ਵੱਡਾ ਦਿੱਤਾ ਹੋਇਆ। ਇਹ ਆਪਣਾ ਆ ਗਿਆ ਪਾਣੀ ਵਾਸਤੇ, ਫਿਰ ਉਧਰ ਵਾਰ-ਵਾਰ ਚੈੱਕ ਕਰਨ ਦੀ ਜ਼ਰੂਰਤ।
ਹਾਂਜੀ ਹਾਂਜੀ, ਬਾਕੀ ਟਰਬੋ ਦੇ ਨਾਲ ਇੰਜਣ।
ਸ਼ੋਅ ਨੂੰ ਵੀਰੇ ਐਕਸਟਰਾ ਸਪੋਰਟਾਂ ਅੰਦਰ ਲਾਈਆਂ ਹੋਈਆਂ ਹਨਾ,
ਹਾਂਜੀ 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 ਵੀਰ ਜੀ, ਸ਼ੌਕਰ ਵਗੈਰਾ ਦਿੱਤੇ ਆ ਸਭ ਕੁਝ।
ਡਬਲ ਮਹਿੰਦਰਾ। ਉਹੀ ਗੱਲ ਵੀਰੇ, ਜੋ ਚੀਜ਼ਾਂ ਕਾਰਾਂ 'ਚ ਉਹੀ ਤਕਨੀਕ ਆਹ ਵੀਰੇ।
ਹਾਂਜੀ, ਉਹੀ ਤਕਨੀਕ ਹੈ ਜੀ।
ਉੱਪਰ ਇਹਦੇ ਕੀ ਚੀਜ਼ ਆ ਗਈ? ਇਹਦੇ ਟਰਬੋ ਵਾਲਾ ਸਿਸਟਮ ਆ ਇਹ ਵਾਲਾ, ਇਹ ਵਾਲਾ।
ਹਾਂ, ਕਿਹੜਾ ਵੀਰ ਜੀ? ਇਹ ਨਹੀਂ ਵੀਰ ਜੀ, ਇਹ ਨਾ ਸਲੈਂਸਰ ਵਾਲੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਭੱਠੀ ਇਹਦੀ।
ਠੀਕ ਆ ਵੀਰੇ, ਇਹ ਤਾਂ ਐ ਜਿਵੇਂ ਆਪਣੇ ਉਹ ਕਾਰਾਂ ਦਾ ਨਹੀਂ ਹੁੰਦਾ, ਆਪਣੇ ਲਗਜ਼ਰੀ ਕਾਰਾਂ ਵਾਲਾ ਸਾਰਾ ਸਿਸਟਮ ਆ ਗਿਆ।
ਹਾਂਜੀ, ਕਾਰਾਂ ਵਾਂਗੂ, ਲਗਜ਼ਰੀ ਕਾਰਾਂ ਵਾਂਗੂ ਹੀ। ਹਾਂਜੀ ਹਾਂਜੀ ਹਾਂਜੀ, ਬਾਕੀ 4 ਸਿਲੰਡਰ ਦੇ ਵਿੱਚ ਇੰਜਣ ਆਪਣਾ ਇਹ। ਪਹਿਲਾਂ ਦੀ ਮਹਿੰਦਰਾ ਦਾ 4 ਸਿਲੰਡਰ ਹੀ ਆਉਂਦਾ, ਇਹ 4 ਸਿਲੰਡਰ ਹੀ ਹੈ।
ਠੀਕ ਹੈ। ਹਾਂਜੀ, ਬਾਕੀ ਵੀਰੇ ਜੇ ਆਪਾਂ ਮਹਿੰਦਰੇ ਦੀ ਗੱਲ ਕਰੀਏ ਤੇ ਮਹਿੰਦਰਾ ਮਾਈਲੇਜ ਤੋਂ ਵੀ ਨਾ ਸਭ ਤੋਂ ਅੱਗੇ ਆ।
ਹਾਂਜੀ, ਸਭ ਤੋਂ ਅੱਗੇ। ਹਾਂਜੀ,
ਮੈਂ ਕਹਿੰਦਾ ਜੇ ਤੇਲ ਦਾ ਖਰਚਾ ਆਪਾਂ ਲਾਈਏ ਹਿਸਾਬ ਕਿਤਾਬ ਵੀ ਕਦੇ ਸੁਣਿਆ ਨਹੀਂ ਵੀ ਮਹਿੰਦਰਾ ਕਿਸੇ ਨਾਲੋਂ ਵੱਧ ਖਾ ਜੇ।
ਹਾਂ, ਵੱਧ ਖਾ ਜੇ ਤੇ ਕੰਮ ਦੇ ਵਿੱਚ ਵੀ ਸਭ ਤੋਂ ਅੱਗੇ।
ਹਾਂ, ਕੰਮ ਦੇ ਵਿੱਚ ਹੀ ਸਭ ਤੋਂ ਅੱਗੇ, ਫੰਕਸ਼ਨ ਵਾਈਜ਼ ਸਾਰਾ ਕੁਝ ਹਨਾ।
ਹਾਂਜੀ, ਜਿਵੇਂ ਕਸਟਮਰ ਦੀ ਡਿਮਾਂਡ ਆ, ਜਿਵੇਂ ਜ਼ਿਮੀਂਦਾਰ ਦੀ, ਉਹਦੇ ਉਸ ਤਰ੍ਹਾਂ ਦਾ ਹੀ ਟਰੈਕਟਰ ਤਿਆਰ ਕੀਤਾ ਹੈ।
ਠੀਕ ਆ ਵੀਰੇ।
ਕੋਈ ਵੀ ਤੁਸੀਂ ਮਾਡਲ ਲੈ ਲਓ, ਜਿਵੇਂ ਮਹਿੰਦਰਾ ਦਾ 585 ਲੈ ਲਓ, ਯੋਵੋ ਸੀਰੀਜ਼ ਕਿੰਨਾ ਚੱਲ ਰਿਹਾ, 575 ਲੈ ਲਓ, ਕੋਈ ਵੀ ਆਪਾਂ ਦੇਖੋ ਜਿਹਦਾ ਕੰਮ ਆ ਉਹ ਜਿਹਾ ਟਰੈਕਟਰ।
ਹਾਂਜੀ ਸਰ, ਇਹਨਾਂ ਦੇ ਮੈਂ ਜਿੰਨੇ ਵੀ ਇਹਨਾਂ ਦੇ ਮਾਡਲ ਆ, ਮੈਂ ਕਹਿੰਦਾ ਆਪਾਂ ਨੂੰ ਹਰ ਇੱਕ ਘਰ ਤੇ ਹਰ ਇੱਕ ਪਿੰਡ ਦੇ ਵਿੱਚ ਮਿਲਣਗੇ, ਕਿਉਂਕਿ ਇਹਨਾਂ ਦੀ ਸਾਰੀ ਸੀਰੀਜ਼ ਜਿੰਨੇ ਵੀ ਮਾਡਲ ਆ ਸਾਰੇ ਵਿਕ ਰਹੇ ਆ।
ਹਾਂਜੀ ਹਾਂਜੀ, ਬਾਕੀ ਰੀਸੇਲ ਦੇਖ ਲਓ ਤੁਸੀਂ, 265 ਤੋਂ ਲੈ ਕੇ ਸਾਰੇ ਮਾਡਲ ਹੀ।
ਮੈਂ ਕਹਿੰਦਾ ਪੁਰਾਣੇ ਤੋਂ ਪੁਰਾਣਾ 265 ਦੀ ਗੱਲ ਕਰ ਲਈਏ, ਉਹਦੀ ਅੱਜ ਵੀ ਮੰਗ ਉਨੀ ਆ ਜਦੋਂ ਉਨੀ ਸੀਗੀ।
275, 475, 575। ਹਾਂਜੀ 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 ਹਾਂਜੀ। ਹਰੇਕ ਜ਼ਿਮੀਂਦਾਰ ਦੇ ਘਰੇ ਇੱਕ 265 475 ਨਾਲ ਹੈਗਾ ਹੀ ਹੈ ਜੀ।
ਆਪਣੇ ਹੈਗਾ ਹੀ ਆ ਵੀ ਆਲੂ ਉਲੂ ਪੱਟਣ ਨੂੰ ਜਾਂ ਇੱਧਰ, ਹਾਂ, ਪੰਪਾਂ ਪੰਪਾਂ ਨੂੰ ਸਾਰੇ ਕਿਤੇ।
ਭਾਵੇਂ ਕੋਈ ਸਪਰੇਅ ਵਾਲੇ ਪੰਪ ਤੇ ਲਾਉਣਾ, ਕਿਸੇ ਕੰਮ ਚ ਲਾਉਣਾ ਤੁਸੀਂ, ਸਾਰੇ ਕੰਮਾਂ ਦੇ ਵਿੱਚ ਤੁਹਾਡੇ ਆਉਂਦਾ।
ਹਾਂ, ਤੇ ਇਹਨਾਂ ਨੂੰ ਆਇਓ ਉੱਤੋਂ ਮੀਟਰ ਮੂਟਰ ਵੀ ਆਪਾਂ ਦਿਖਾ ਦਈਏ।
ਹਾਂ, ਦਿਖਾ ਦਿਓ, ਦਿਖਾ ਦਿਓ।
ਇਹਦੇ ਵਿੱਚ ਵੀਰੇ ਆਪਣੇ ਮੋਡ ਆਉਂਦੇ ਆ ਜਿਹੜੇ ਆਪਣੇ ਆਪਾਂ ਤਿੰਨ ਮੋਡ ਹਨਾ, ਕਿਹੜੇ ਕਿਹੜੇ ਆ ਗਏ ਵੀਰ ਜੀ?
ਹਾਂਜੀ ਹਾਂਜੀ, ਤਿੰਨ ਮੂਡ ਦੇ ਬੱਚੇ ਟਰੈਕਟਰ। ਹਾਂਜੀ, ਆਹ ਦੇਖ ਲਓ ਜੀ, ਮੈਂ ਉਧਰ ਦੀ ਆ ਰਿਹਾ।
ਆ ਜਾਓ, ਆ ਜਾਓ, ਕੋਈ ਨਾ ਵੀਰੇ।
ਇੱਕ ਨੰਬਰ ਤੇ ਤਾਂ ਬਾਈ ਜੀ ਡੀਜ਼ਲ ਸੇਵਰ ਆ ਗਿਆ, ਦੂਜਾ ਨਾਰਮਲ ਆ ਗਿਆ ਜੀ, ਤੀਸਰਾ ਪਾਵਰ ਆ ਗਿਆ ਜੀ।
ਡੀਜ਼ਲ ਸੇਵਰ ਆ ਗਿਆ, ਹਾਂਜੀ। ਨਾਰਮਲ ਪਾਵਰ। ਇਹ ਆਪਾਂ ਜਿਵੇਂ ਉਹ ਬਹੁਤ ਆਪਣੀ ਉਹ ਗੱਲ ਮਸ਼ਹੂਰ ਹੋਈ ਸੀ ਵੀ ਇੱਕ ਟਰੈਕਟਰ ਦੇ ਵਿੱਚ ਤਿੰਨ ਟਰੈਕਟਰ, ਉਹੀ ਗੱਲ ਆ ਗਈ ਹਨਾ।
ਹਾਂਜੀ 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 ਹਾਂਜੀ
ਜਦੋਂ ਆਪਾਂ ਖੇਤ ਦੇ ਵਿੱਚੋਂ ਇਹਨੂੰ ਕੱਢਣਾ ਵੀ ਉਦੋਂ ਇਹਨੂੰ ਪਾਵਰ ਇਹਦੀ ਪੂਰੀ ਯੂਜ਼ ਕਰ ਲਓ,
ਹਾਂਜੀ। ਪੂਰਾ ਜਿਵੇਂ ਰੋਡ ਤੇ ਆਪਾਂ ਜੇ ਵੈਸੇ ਚਲਾਉਣਾ, ਤੁਸੀਂ ਉਹ ਨਾਰਮਲ ਦੇ ਵਿੱਚ ਡੀਜ਼ਲ ਸੇਵਰ ਦੇ ਵਿੱਚ ਚਲਾ ਸਕਦੇ ਇਹਨੂੰ ਜੀ।
ਹਾਂ ਵੀ ਚਲਾ ਸਕਦੇ ਹਾਂ।
ਹਾਂਜੀ ਹਾਂਜੀ।
ਬਾਕੀ ਇੱਕ ਮੈਨੂੰ ਹੋਰ ਮੈਂ ਉਹੀ ਗੱਲ, ਇਹਦੇ ਵੀਰੇ ਆ ਹੀ ਸੀ ਉਸੇ, ਇਹ ਸਾਰੇ ਮਹਿੰਦਰੇ ਦੇ ਆਪਦੇ ਹੀ ਆ, ਅਗਲਾ ਪਿਛਲਾ ਹਿੱਸਾ।
ਬਾਕੀ ਦੱਖ ਨੂੰ ਤਾਂ ਤੁਹਾਨੂੰ ਪਤਾ ਹੀ ਆ, ਸਭ ਤੋਂ ਸੋਹਣਾ ਟਰੈਕਟਰ ਆ। ਹਾਂਜੀ ਹਾਂਜੀ, ਮਹਿੰਦਰਾ ਆਪਦਾ। ਹਾਂਜੀ, ਸਾਰਾ ਮਹਿੰਦਰਾ ਆਪਦਾ ਹੀ ਤਿਆਰ ਕਰਦੀ ਹੈ, ਕੋਈ ਵੀ ਬਾਹਰ ਤੋਂ ਨਹੀਂ ਅਸੈਂਬਲ ਕਰਾਉਂਦੇ।
ਠੀਕ ਆ ਵੀਰੇ। ਤੇ ਇਹ ਵੀਰੇ ਆਪਣਾ ਤੇਲ ਹੀ ਇਹਦੇ 'ਚ ਪੈਂਦਾ ਜਾਂ ਗਰੀਸ ਵਗੈਰਾ?
ਹਾਂਜੀ, ਤੇਲ ਪੈਂਦਾ ਜੀ।
ਇਹਦੇ ਤੇਲ, ਪਾਣੀ ਪੂਣੀ 'ਚ ਕੋਈ ਦਿੱਕਤ?
ਹਾਂਜੀ ਹਾਂਜੀ, ਤੇਲ ਪੈਂਦਾ, ਕੋਈ ਦਿੱਕਤ ਨਹੀਂ ਬਾਈ ਜੀ, ਕੋਈ ਦਿੱਕਤ ਨਹੀਂ।
ਇੱਕ ਚੀਜ਼ ਹੋਰ ਵੀਰੇ, ਜਿਵੇਂ ਆਪਣੇ ਕਈ ਵੀਰ ਨਾ ਡਰਦੇ ਆ CRD ਤੋਂ, ਜਿਵੇਂ ਆਪਾਂ ਪਾਣੀ ਵਾਲੀ ਇਹਦੀ ਗੱਲ ਕਰੀ ਆ ਵੀ ਇਹਨਾਂ ਟਰੈਕਟਰ ਦੇ ਇੰਜਨ ਤੇ ਕੋਈ ਪਾਣੀ ਪੂਣੀ ਪਵੇ
ਹਾਂਜੀ ਹਾਂਜੀ ਹਾਂਜੀ। ਮੈਂ ਕਹਿੰਦਾ ਬਾਈ ਜੀ, ਚਾਹੇ ਜਿੱਥੇ ਮਰਜ਼ੀ ਪਾਣੀ ਮਾਰ ਦਿਓ, ਹਾਂ, ਆਮ ਆਮ ਜਿੱਥੇ ਮਰਜ਼ੀ ਮਾਰੋ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਕੋਈ ਚੱਕਰ ਨਹੀਂ, ਜਿਵੇਂ ਆਪਾਂ ਆਮ ਘਰਾਂ 'ਚ ਧੋ ਦਿੰਦੇ ਆ, ਕੋਈ ਏਦਾਂ ਨਹੀਂ ਵੀ ਇਹਦੇ ਕੋਈ ਸੈਂਸਰ।
ਨਹੀਂ, ਉਹ ਜਿਵੇਂ ਉਹ ਗੁੰਮਰਾਹ ਕਰਦੇ ਜੀ ਦੂਸਰੀਆਂ ਕੰਪਨੀਆਂ ਜਿਵੇਂ ਕਰਦੀਆਂ, ਜਿਨ੍ਹਾਂ ਦਾ ਨਹੀਂ ਮਾਡਲ ਵਿਕਦਾ CRDI, ਉਹ ਤੁਹਾਨੂੰ ਕਹਿਣਗੇ ਐਂ ਹੋ ਜਾਂਦਾ, ਜਿਉਂ ਹੋ ਜਾਂਦਾ, ਇੰਜੈਕਟਰ ਆ, ਕੁਛ ਕੁਛ ਨਹੀਂ ਬਾਈ ਜੀ, ਗੱਡੀਆਂ ਨਹੀਂ ਚਲਾਉਂਦੇ।
ਹਾਂ, ਚਲਾਉਣੇ ਆਪਾਂ ਗੱਡੀਆਂ ਕਈ ਪਾਣੀ 'ਚੋਂ ਕਿੰਨੀ ਤੇਜ਼ ਕੱਢਦੇ ਆ ਆਪਾਂ।
ਹਾਂਜੀ, ਗੱਡੀਆਂ 'ਚ ਵੀ ਇੰਜੈਕਟਰ ਹੀ ਆ। ਹਾਂਜੀ, ਸਭ ਕੁਝ ਉਹੀ ਚੀਜ਼ਾਂ, ਉਹੀ ਤਕਨੀਕਾਂ।
ਹਾਂ,
ਬਾਕੀ ਮਹਿੰਦਰਾ 'ਚ ਤਾਂ ਦੱਸਣ ਦੀ ਜ਼ਰੂਰਤ ਹੀ ਨਹੀਂ ਬਾਈ ਜੀ।
ਬਾਕੀ ਇਹਨਾਂ ਮਾਡਲਾਂ ਦੇ ਵਿੱਚ ਫੀਚਰ ਵੀ ਇੰਨੇ ਆ ਵੀ ਆਪਣੇ ਤੋਂ ਸਾਰੇ ਦੱਸ ਵੀ ਨਹੀਂ ਹੋਣੇ, ਕਿਉਂਕਿ ਇਹ ਮਾਡਲਾਂ ਦੇ ਫੀਚਰ ਹੈ ਹੀ ਬਹੁਤ ਜ਼ਿਆਦਾ ਆ।
ਹਾਂਜੀ, ਨਹੀਂ ਦੱਸਿਆ ਦੀ ਨਹੀਂ, ਬਹੁਤ ਜ਼ਿਆਦਾ ਨਿੱਕੇ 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 ਬਹੁਤ ਜ਼ਿਆਦਾ।
ਜਿਵੇਂ ਆਪਾਂ ਪਲੇਟਫਾਰਮ ਲਾ ਲਈਏ, ਮੀਟਰ ਲਾ ਲਈਏ ਜਾਂ ਕੰਫਰਟੇਬਲ ਸੀਟ ਦਾ ਲਾ ਲਈਏ।
ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਹੁੱਡ ਵੀਰੇ ਪੂਰਾ ਮਜ਼ਬੂਤ ਹੈ ਨਾਲ ਹੀ।
ਪੂਰਾ ਮਜ਼ਬੂਤ ਆ। ਜੋ ਦਿਖਾਵਾਂ ਜੀ ਤੁਹਾਨੂੰ ਪਿੱਛੇ ਤੋਂ।
ਹਾਂਜੀ।
ਦੇਖੋ ਜੀ, ਕੰਪਨੀ ਦਾ ਪੂਰਾ ਜਮਾ ਜੜ ਤੋਂ ਲੈ ਕੇ ਕੋਈ ਮਰਗਾੜ ਦੇ ਨਾਲ ਟੱਚ ਨਹੀਂ ਕਰਦਾ ਜੀ।
ਅੱਛਾ ਜੀ, ਵੀ ਇਹ ਅਲੱਗ ਆਪਦਾ ਅਲੱਗ ਹੀ ਆ ਨਾ, ਥੱਲੇ ਹਿੱਸੇ ਨਾਲ ਪੂਰਾ ਅਟੈਚ ਆ,
ਨਾ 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 ਨਾ, ਇਹ ਅਲੱਗ ਆ ਜੀ, ਕੋਈ ਆਮ ਨਹੀਂ ਜਿਵੇਂ ਵੀ। ਹਾਂਜੀ, ਹਿੱਸੇ ਦੇ ਨਾਲ ਪੂਰਾ, ਮਗਰਲੇ ਹਿੱਸੇ ਦੇ ਨਾਲ ਪੂਰਾ ਅਟੈਚ ਆ।
ਵੀ ਸੇਫਟੀ ਦਾ ਵੀ ਧਿਆਨ ਰੱਖਿਆ ਗਿਆ ਪੂਰਾ।
ਬਾਕੀ ਕਿਤੇ ਉੱਚੀ ਜਗ੍ਹਾ ਤੇ ਤੁਸੀਂ ਲਿਜਾਨੇ, ਜਿਵੇਂ ਕੋਈ ਵੀ ਉੱਪਰ ਉੱਚਾ ਵਾ, ਇਹਨੂੰ ਜਿਵੇਂ ਮਰਜ਼ੀ ਫੋਲਡ ਕਰ ਸਕਦੇ ਤੁਸੀਂ।
ਹਾਂਜੀ, ਹਾਂ, ਆ ਗੁੱਲੀ ਦਿੱਤੀ
ਹਾਂਜੀ, ਗੁੱਲੀਆਂ ਕੱਢ ਕੇ ਫੋਲਡ ਕਰ ਲਓ।
ਵੀ ਇਦਾਂ ਨਹੀਂ ਹੈਗਾ ਵੀ ਉੱਥੇ ਰਹੂ।
ਕਦੇ ਕੋਈ ਬਰਾਂਡਾ ਕੋਈ ਨੀਵਾਂ, ਕਦੇ ਵੀ ਬਾੜ ਨੂੰ ਵੜ ਸਕੇ।
ਹਾਂ, ਹੁੰਦਾ ਕਈ ਜ਼ਿਮੀਂਦਾਰ ਆਪਣੇ ਵੀਰਾਂ ਦੇ ਹੁੰਦਾ ਉੱਚਾ ਨੀਵਾਂ ਪੰਗਾ ਪੈ ਜਾਂਦਾ।
ਹਾਂਜੀ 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 ਵੀਰ ਜੀ।
ਤੇ ਬਾਕੀ ਇਸ ਟਰੈਕਟਰ ਦੇ ਸੁਨੱਖੇਪਨ ਦੀ ਜਿੰਨੀ ਮਰਜ਼ੀ ਆਪਾਂ ਤਾਰੀਫ ਕਰ ਲਈਏ, ਇੰਨਾ ਜ਼ਿਆਦਾ ਸੁਨੱਖਾ ਟਰੈਕਟਰ ਹੈ ਨਾ, ਇੰਨਾ ਜ਼ਿਆਦਾ ਸੁਨੱਖਾ ਵੀ।
ਹਾਂਜੀ, ਜਿੰਨੇ ਮਰਜ਼ੀ ਕਰ ਲਓ। ਬਾਕੀ ਮੇਨ ਬੈਟਰੀ ਬਾਕਸ ਦੇਖਦੇ ਹਾਂ ਆਪਾਂ, ਆਮ ਟਰੈਕਟਰਾਂ ਦੇ ਵਿੱਚ ਇਹਦੇ ਬਾਹਰ ਆਉਂਦਾ ਜੀ ਕੰਪਨੀ ਤੋਂ।
ਹਾਂਜੀ, ਠੀਕ ਆ ਵੀਰੇ, ਠੀਕ ਆ।
ਹਾਂਜੀ
ਮੈਂ ਕਹਿੰਦਾ ਜਿਹੜੇ ਆਪਣੇ ਟਰੈਕਟਰ ਨੂੰ ਮੋਡੀਫਾਈ ਕਰਦੇ ਨਾ, ਇਹਨਾਂ ਦਾ ਬੈਟਰੀ ਬਾਕਸ ਵੀ ਬਹੁਤ ਵਿਕਦਾ।
ਹਾਂਜੀ, ਬਹੁਤ ਵਿਕਦਾ ਜੀ, ਆਮ ਟਰੈਕਟਰਾਂ ਵਾਲੇ ਬਹੁਤ ਲੈ ਕੇ ਜਾਂਦੇ ਜੀ।
ਮੈਂ ਉਹੀ ਗੱਲ ਕਰਦਾ, ਇਹ ਨਿੱਕੀ ਨਿੱਕੀ ਚੀਜ਼ ਤੇ ਨਾ ਡਿਜ਼ਾਈਨ ਦਾ ਬਹੁਤ ਧਿਆਨ ਰੱਖਦੇ ਆ, ਵੀ ਜਿਵੇਂ ਇਹਨਾਂ ਦਾ ਜਿਹੜਾ ਡਿਜ਼ਾਈਨਰ ਹੋਏਗਾ, ਜੋ ਵੀ ਹੋਏਗਾ, ਉਹ ਵੀ ਤਾਰੀਫ ਦਾ ਹੱਕਦਾਰ ਆ, ਕਿਉਂਕਿ ਉਹਨੇ ਡਿਜ਼ਾਈਨ ਕਰਿਆ ਤੇ ਲੋਕਾਂ ਨੂੰ ਪਸੰਦ ਆ ਰਿਹਾ।
ਹਾਂਜੀ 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 ਹਾਂਜੀ, ਪਸੰਦ ਆਇਆ ਜੀ।
ਤੇ ਬਾਕੀ ਦੱਸਿਓ ਮੇਰਾ ਵੀਰ, ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਤੁਹਾਨੂੰ ਦੱਸਿਆ ਵੀ ਇਸ ਟਰੈਕਟਰ ਦੇ ਫੀਚਰ ਸਾਰੇ ਤਾਂ ਸਾਡੇ ਤੋਂ ਦੱਸ ਨਹੀਂ ਹੋਣੇ ਜਿੰਨੇ ਇਸ ਟਰੈਕਟਰ ਦੇ ਵਿੱਚ ਫੀਚਰ ਆ।
ਜੇ ਚਲਾਓਗੇ ਤੁਹਾਨੂੰ ਆਪੇ ਹੀ ਪਤਾ ਲੱਗੂਗਾ ਇਹਦੇ ਬਾਰੇ।
ਆਪੇ ਪਤਾ ਲੱਗ ਜਾਣਾ, ਹਾਂ, ਇਹਦੀ ਪਾਵਰ ਦਾ ਜਾਂ ਜੋ ਵੀ ਹੈ ਨਾ।
ਹਾਂਜੀ ਹਾਂ।
ਤੇ ਜੇ ਇਹ ਟਰੈਕਟਰ ਵੀਰੇ ਜੇ ਕਿਸੇ ਨੇ ਖਰੀਦਣਾ ਆਪਣੇ ਮੋਗੇ, ਇਹ ਕੀ ਐਡਰੈਸ ਆਪਣਾ?
ਇਹ ਮੋਗੇ ਬਾਈ ਜੀ ਬੁੱਗੀਪੁਰੇ ਚੌਂਕ ਦੇ ਵਿੱਚ ਮਹਿੰਦਰਾ ਡੀਲਰਸ਼ਿਪ ਆਪਣੀ।
ਠੀਕ ਹੈ ਵੀਰੇ, ਠੀਕ।
ਹਾਂਜੀ, ਜਦੋਂ ਮਰਜ਼ੀ ਟਰੈਕਟਰ ਖਰੀਦੋ ਆ ਕੇ।
ਬਾਕੀ ਨੰਬਰ ਵੀਰ ਉਹਨਾਂ ਦੇ ਡਿਸਪਲੇ ਤੇ ਚੱਲ ਹੀ ਰਹੇ ਆ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ।
ਹਾਂਜੀ। ਦੱਸੋ।
ਤੁਸੀਂ ਕੋਈ ਵੀ ਟਰੈਕਟਰ ਦੀ ਜਾਣਕਾਰੀ ਲੈਣੀ ਜਾਂ ਨਵਾਂ ਟਰੈਕਟਰ ਖਰੀਦਣਾ, ਬਾਈ ਜੀ ਦਾ ਨੰਬਰ ਡਿਸਪਲੇ ਤੇ ਚੱਲ ਹੀ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ।
ਦੱਸਿਓ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ, ਜੇ ਕੋਈ ਗਲਤੀ ਸ਼ਲਤੀ ਹੋ ਗਈ ਮਾਫ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ।